ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਚੱਲੇ ਆਂ ਜੀ ਮੋਟਰ ਦੀ ਰਿਪੇਅਰ ਕਰਨ ਲਈ ਪਿੰਡ ਚੀਮਨੇ, ਬਾਈ ਜੱਗੀ ਨੰਬਰਦਾਰ ਘਲਾੜੇ ਵਾਲੇ ਤੇ ਪਹੁੰਚੇ ਹਾਂ ਜੀ ਬਾਈ ਜੀ ਉਹਨਾਂ ਦੇ ਖੇਤ ਦੇ ਵਿੱਚ। ਮੋਟਰ ਖਰਾਬ ਸੀ, ਦੇਵਾਂਗੇ ਸਾਰੀ ਜਾਣਕਾਰੀ, ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੋਟਰ ਚੈੱਕ ਕੀਤੀ, ਮੋਟਰ ਸ਼ਾਰਟ ਸੀ ਜੋ ਕਿ ਕੱਢਣੀ ਪੈਣੀ ਸੀ। ਆਪਾਂ ਮੋਟਰ ਕੱਢ ਰਹੇ ਹਾਂ। ਮੋਟਰ ਕੱਢ ਕੇ ਬਾਈ ਜੀ ਹੁਣੀ ਕਹਿੰਦੇ ਵੀ ਝੋਨਾ ਨਿੱਸਰ ਚੱਲਿਆ, ਆਪਾਂ ਮੋਟਰ ਛੇਤੀ ਬਣਾਉਣੀ ਆ। ਫਿਰ ਅਸੀਂ ਅੱਜ ਸਮਾਨ ਨਾਲ ਹੀ ਲੈ ਗਏ, ਕਿਉਂਕਿ ਆਉਣ ਜਾਣ ਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ ਜੀ, ਤੇ ਫਿਰ ਆਪਾਂ ਖੇਤ ਦੇ ਵਿੱਚ ਹੀ ਅੱਜ ਮੋਟਰ ਰਿਪੇਅਰ ਕਰਾਂਗੇ। ਮੋਟਰਾਂ ਦਾ ਰਿਪੇਅਰ ਕਰਦੇ ਹੀ ਰਹਿੰਦੇ ਖੇਤ ਦੇ ਵਿੱਚ, ਸਮਾਂ ਥੋੜ੍ਹਾ ਜਿਹਾ ਸੀਜ਼ਨ ਚੱਲਦਾ ਕਰਕੇ ਟਾਈਮ ਘੱਟ ਹੁੰਦਾ ਜੀ ਥੋੜ੍ਹਾ ਜਿਹਾ ਵੀਡੀਓ ਬਣਾਉਣ ਦਾ, ਤੇ ਜਦੋਂ ਕਿਤੇ ਮਨ ਬਣੇ ਤੇ ਪ੍ਰਧਾਨ ਸਾਹਿਬ ਦਵਿੰਦਰ ਕਪੂਰੇ ਵੀਡੀਓ ਬਣਾਉਂਦੇ ਆ। ਤੇ ਚਲੋ ਅੱਜ ਇਹਨਾਂ ਨੇ ਵੀਡੀਓ ਬਣਾਉਣ ਦੀ ਕਿਰਪਾ ਕੀਤੀ ਤੇ ਮੋਟਰ ਆਪਾਂ ਬਾਹਰ ਕੱਢ ਲਈ। 12.5 ਦੀ ਟੈਕਸਮੋ ਮੋਟਰ ਆ ਜੀ, ਪੱਖਾ ਤੇ ਮੋਟਰ ਦੇ ਬੁਸ਼ ਬਿਲਕੁਲ ਸਹੀ ਸੀ, ਓਰੀਜਨਲ ਮੋਟਰ ਸੀ, ਜੋ ਕਿ ਮੋਟਰ ਦੋ ਫੇਸਾਂ ਦੇ ਚੱਲਣ ਕਰਕੇ ਮੋਟਰ ਮੱਚ ਗਈ ਸੀ। ਮੋਟਰ ਆਪਾਂ ਸੜੀ ਹੋਈ ਪੱਟ ਲਈ ਹੈ ਜੀ, ਪੱਟ ਕੇ ਮੋਟਰ ਨੂੰ ਧੋ ਕੇ ਬਿਲਕੁਲ ਕਰਤਾ ਰੈਡੀ। ਹੁਣ ਇਹਦੇ ਵਿੱਚ ਪੇਪਰ ਧੋ ਕੇ ਸਾਰੇ ਪਾਏ ਜਾਣਗੇ ਜੀ, ਤੇ ਪੇਪਰ ਪਾ ਕੇ ਆਪਾਂ ਕਰਾਂਗੇ ਨੰਬਰ ਚੈੱਕ। ਨੰਬਰ ਚੈੱਕ ਕਰਕੇ ਤੇ ਕਰਦੇ ਹਾਂ ਮੋਟਰ ਦੇ ਬੰਨ੍ਹਣ ਦੀ ਤਿਆਰੀ। ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਈ ਵੀਰ ਬਹੁਤ ਟਾਈਮ ਦੇ ਕਹਿ ਰਹੇ ਸੀ ਵੀ ਤੁਸੀਂ ਵੀਡੀਓ ਵੀ ਬਣਾਉਂਦੇ ਨਹੀਂ, ਖੇਤ ਜਾ ਕੇ ਮੋਟਰ ਬੰਨ੍ਹਦੇ ਨਹੀਂ, ਜਾਂ ਕੋਈ ਹੋਰ ਮਿਸਤਰੀ ਹੈ ਖੇਤ ਬੰਨ੍ਹਣ ਵਾਲੇ। ਨਹੀਂ ਬਈ, ਹਜੇ ਤੱਕ ਤਾਂ ਆਪਣੇ ਏਰੀਏ ਦੇ ਵਿੱਚ ਆਪਾਂ ਹੀ ਖੇਤ ਮੋਟਰ ਬੰਨ੍ਹਣ ਵਾਲੇ ਹਾਂ। ਵੀਡੀਓ ਕਈ ਵਾਰੀ ਟਾਈਮ ਨਹੀਂ ਲੱਗਦਾ। ਤੇ ਬਾਕੀ ਤੁਸੀਂ ਵੀ ਦੱਸਿਓ ਜੀ ਵੀ ਇਹ ਕੰਮ ਜਿਵੇਂ ਆਪਾਂ ਖੇਤ ਦੇ ਵਿੱਚ ਮੋਟਰ ਰਿਪੇਅਰ ਕਰ ਦਿੰਦੇ ਹਾਂ, ਵੀ ਹੋਰ ਕਿਸੇ ਏਰੀਏ 'ਚ ਜਾਂ ਕੋਈ ਵੀ ਮਿਸਤਰੀ ਹੋਰ ਹੈ ਜੋ ਆਪਣੇ ਵਾਂਗੂ ਐ ਖੇਤ ਕਰਦਾ ਜੀ ਮੋਟਰ ਰਿਪੇਅਰ ਜਾ ਕੇ। ਬਾਕੀ ਚਲੋ ਮਿਸਤਰੀ ਬਹੁਤ ਟੈਲੈਂਟਡ ਮਿਸਤਰੀ ਪਏ ਆ ਸਾਰੇ ਪਿੰਡਾਂ ਦੇ ਵਿੱਚ, ਆਪਾਂ ਸਾਰੇ ਮਿਸਤਰੀਆਂ ਦਾ ਸਤਿਕਾਰ ਕਰਦੇ ਹਾਂ ਤੇ ਜੋ ਆਪਣੇ ਵਿੱਚ ਕਲਾ ਆ ਉਹ ਆਪਾਂ ਤੁਹਾਡੇ ਸਾਹਮਣੇ ਰੱਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਵੀ ਆਪਾਂ ਕਿੰਨੇ ਟਾਈਮ ਦੇ ਵਿੱਚ ਮੋਟਰ ਰਿਪੇਅਰ ਕਰ ਦਿੰਦੇ ਹਾਂ। ਖੇਤ ਦੇ ਵਿੱਚ ਜਾ ਕੇ ਹੀ ਮੋਟਰ ਆਪਾਂ ਤਿਆਰ ਕਰ ਦਈਦੀ ਆ, ਪਰ ਉਹ ਖੇਤ ਵਾਲੇ ਕਿਸਾਨ ਵੀਰ ਨੂੰ ਆਪਦੀ ਮੋਟਰ, ਕੰਪਨੀ, ਪਾਵਰ ਸਾਰਾ ਪਤਾ ਹੋਵੇ ਤਾਂ ਫਿਰ ਆਪਾਂ ਉਸੇ ਹਿਸਾਬ ਦੇ ਨਾਲ ਤਾਰ ਦੇ ਨੰਬਰ ਸਾਰੇ ਲੈ ਜਾਈਦੇ ਜੀ। ਆਪਾਂ ਵਰਤਦੇ ਹਾਂ ਪੋਲੀ KEI company ਦੀ ਤਾਰ, ਜੋ ਕਿ ਆਪਣੇ ਏਰੀਏ ਦੇ ਵਿੱਚ ਤਾਂ ਇਹ ਸਟੈਂਡਰਡ ਦੀ ਆ। ਬਾਕੀ ਤੁਸੀਂ ਕਿਹੜੇ ਏਰੀਏ ਦੇ ਵਿੱਚ ਕਿਹੜੀ ਕਿਹੜੀ ਤਾਰ ਜ਼ਿਆਦਾ ਵਰਤਦੇ ਆ, ਸਾਰੇ ਮਿਸਤਰੀ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਨਾਲ ਦੀ ਨਾਲ ਹੀ ਆਪਾਂ ਸਟਾਰਟਰ ਵੀ ਖੋਲ੍ਹ ਲਿਆ ਵੀ ਇਹਦੀ ਰਿਪੇਅਰ, ਜੋ ਕਿ ਚੀਜ਼ ਕੋਈ ਮੰਗਾਉਣ ਵਾਲੀ ਹੋਊ ਤਾਂ ਸ਼ਹਿਰੋਂ ਮੰਗਾਈ ਜਾਊਗੀ। ਪੱਤੀਆਂ ਤੇਲ ਖਰਾਬ ਸੀ, ਬਾਈ ਜੀ ਉਹਨਾਂ ਤੋਂ ਮੰਗਾ ਲਈਆਂ, ਨਾਲ ਹੀ ਇਹ ਰਿਪੇਅਰ ਕਰ ਦੇਣੀ ਆ। ਤੇ ਮੋਟਰ ਦੀ ਬੰਨ੍ਹਣ ਦੀ ਤਿਆਰੀ ਕਰਤੀ ਹੈ ਜੀ, ਕੋਇਲ ਸ਼ੁਰੂ ਕਰਤੇ ਵਲਣੇ ਤੇ ਮੋਟਰ ਬੰਨਾਂਗੇ ਆਪਾਂ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦੇਵਾਂਗੇ ਜਾਣਕਾਰੀ।
ਵੀ ਜਦੋਂ ਵੀ ਕੋਈ ਮੌਸਮ ਮੀਂਹ ਦਾ ਹੀ ਹੋਣਾ ਤੇ ਸਟਾਰਟਰਾਂ ਦੇ ਵਿੱਚ ਚਾਹੇ ਤੁਹਾਡੀ ਛੱਤ ਸਹੀ ਵੀ ਆ ਤੇ ਤਾਂ ਵੀ ਕੇਬਲਾਂ ਕੂਬਲਾਂ ਦੇ ਨਾਲ ਦੀ ਕਿਤੋਂ ਨਾ ਕਿਤੋਂ ਗ੍ਰਿਪਾਂ ਵਾਲੀਆਂ ਤਾਰਾਂ ਨਾਲ ਦੀ ਤੇਲ ਦੇ ਵਿੱਚ ਪਾਣੀ ਪੈ ਜਾਂਦਾ ਵਾ। ਜਿਵੇਂ ਹੁਣ ਮੀਂਹ ਬਾਰਿਸ਼ ਜ਼ਿਆਦਾ ਹੋ ਕੇ ਹਟੀ ਹੈ ਤੇ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਜਿਹੜੇ ਵੀਰਾਂ ਦੇ ਤੇਲ ਵਾਲੇ ਸਟਾਰਟਰ ਲੱਗੇ ਆ ਵੀ ਉਹ ਤੇਲ ਦੇ ਵਿੱਚ ਪਾਣੀ ਪੂਣੀ ਚੈੱਕ ਕਰ ਲਿਆ ਕਰੋ ਜ਼ਰੂਰ। ਤੇ ਬਾਈ ਜੀ ਹੁਣਾਂ ਦੇ ਪੈਪ ਸੀਗੇ 11, ਇੱਕ ਪੈਪ ਪਾਉਣਾ ਸੀ। ਬਾਈ ਕਹਿੰਦਾ ਤਾਰ ਦੇ ਵਿੱਚ ਜੋੜ ਰੱਖਣਾ ਨਹੀਂ, ਬਿਲਕੁਲ ਨਵੀਂ ਤਾਰ ਆ ਵੀ ਆਪਾਂ ਜੋੜ ਨਹੀਂ ਲਾਉਣਾ ਤੇ ਟੋਟਾ ਵੀ ਪਾਉਣਾ ਵਾ। ਫਿਰ ਅਸੀਂ ਜਿਹੜੀਆਂ ਲੀਡਾਂ ਵਾਲੀਆਂ ਤਾਰਾਂ ਸੀ ਉਹ ਲੰਮੀਆਂ ਪਾ ਕੇ ਨਵੀਆਂ ਪਾਤੀਆਂ ਤੇ ਨਾਲ ਹੀ ਸਟਾਰਟਰ ਦੀਆਂ ਪੱਤੀਆਂ ਵਗੈਰਾ ਸਾਰਾ ਕੁਛ ਨਵਾਂ ਪਾਤਾ। ਤੇ ਉਹ ਲੀਡਾਂ ਵਾਲੀਆਂ ਤਾਰਾਂ ਲੰਮੀਆਂ ਪਾਤੀਆਂ ਵੀ ਟੋਟੇ ਦੀ ਕੇਬਲ ਵੀ ਨਾਲ ਹੀ ਪੈ ਗਈ ਵੀ ਜਿਹੜੇ ਜੋੜ ਨਾ ਲੱਗਣ, ਕਿਉਂਕਿ ਬਾਹਰ ਆ ਚੋਰਾਂ ਦਾ ਸਿਆਪਾ ਕੀਤਾ ਹੋਇਆ ਵੀ ਆ ਵੇਖੋ ਅਲੂਮੀਨੀਅਮ ਦੀਆਂ ਇੰਨੀਆਂ ਤਾਰਾਂ ਦੇ ਜੋੜ ਲਾ ਕੇ। ਬਾਈ ਜੀ ਕਹਿੰਦਾ ਵੀ ਇੰਨੀ ਵਾਰੀ ਤਾਰ ਪਾ ਹਟੇ, ਚੋਰ ਵੱਢ ਵੱਢ ਲੈ ਗਏ। ਫਿਰ ਆਪਾਂ ਮੋਟਰ ਬੰਨ੍ਹ ਕੇ ਐਨ ਤਿਆਰ ਕਰਤੀ ਤੇ ਮੋਟਰ ਨੂੰ ਜਿਹੜੀਆਂ ਲੀਡਾਂ ਸੀ ਉਹ ਲੰਮੀਆਂ ਲਾਤੀਆਂ ਵੀ ਆਪਣਾ ਕੋਈ ਜੋੜ ਨਾ ਲੱਗੇ। ਸਾਡੇ ਵੱਲੋਂ ਕੀਤਾ ਕੰਮ ਤੁਹਾਨੂੰ ਕਿਵੇਂ ਲੱਗਿਆ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਰੇ ਹੀ ਕਿਸਾਨ ਵੀਰ ਜਿਹੜੇ ਆਪਣੀ ਵੀਡੀਓ ਵੇਖਦੇ ਰਹਿੰਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।